ਕੇਂਦਰ ਸਰਕਾਰ ਬਾਰ-ਬਾਰ ਜੋ ਚੀਜ਼ਾਂ ਕਰ ਰਹੀ, ਉਹਨੂੰ ਕਿੱਦਾਂ ਦੇਖਦੇ ਹੋ? ਪਹਿਲਾਂ ਯੂਨੀਵਰਸਿਟੀ ਨੂੰ ਲੈ ਕੇ ਹੋਈ, ਫਿਰ ਕੱਲ੍ਹ ਇੱਕ ਹੋਰ ਚੀਜ਼ ਚੱਲੀ ਸੀ, ਕਿਹਾ ਜਾ ਰਿਹਾ ਸੀਗਾ ਕਿ ਚੰਡੀਗੜ੍ਹ ਦੀ ਚੀਜ਼ਾਂ 'ਚ ਬਦਲਾਅ ਹੋਊਗਾ, ਪਰ ਬਾਅਦ 'ਚ ਫਿਰ ਵਾਪਸ ਲੈ ਲਿਆ। ਇਹ ਕੀਤਾ?
ਪੰਜ ਬਿੱਲ ਆ ਰਹੇ ਆ ਜਿਹੜੇ ਆਉਣ ਵਾਲੇ ਵਿੰਟਰ ਸੈਸ਼ਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ, ਉਹਦੇ ਵਿੱਚ ਪਰਮਾਣੂ ਬਿਜਲੀ ਦੇ ਵਿੱਚ ਪ੍ਰਾਈਵੇਟ ਭਾਗੀਦਾਰੀ, ਉਹਦੇ ਵਿੱਚ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ, ਉਹਦੇ ਵਿੱਚ ਐਜੂਕੇਸ਼ਨ ਦਾ ਕਮਿਸ਼ਨ ਬਣਾਉਣਾ, ਉਹਦੇ ਵਿੱਚ ਜਿਹੜਾ ਆ ਜਿਹੜਾ ਚੰਡੀਗੜ੍ਹ ਵਾਲਾ, ਇਹ ਸਾਰੇ ਜਿਹੜੇ ਬਿੱਲ ਆ ਇਹ ਦਰਸਾ ਰਹੇ ਆ ਕਿ ਪੰਜਾਬ ਪ੍ਰਤੀ ਉਹਨਾਂ ਦਾ ਜਾਂ ਫੈਡਰਲ ਸਟਰਕਚਰ ਦਾ ਜਿਹੜਾ ਟੋਟਲ ਕੰਟਰੋਲ ਹੈ ਉਹ ਆਪਣੇ ਕੋਲ ਲੈ ਕੇ ਜਾ ਰਿਹਾ। ਔਰ ਉਹਨਾਂ ਨੇ ਇਹਦੇ ਚੰਡੀਗੜ੍ਹ ਤੇ ਵੀ ਕੋਈ ਯੂ ਟਰਨ ਨਹੀਂ ਲਈ ਹੈਗੀ, ਇਹ ਐਵੇਂ ਭੁਲੇਖਾ ਆ। ਜਦੋਂ ਕੈਬਨਿਟ ਦਾ ਡਿਸੀਜਨ ਹੋਇਆ, ਉਹਦੇ ਵਿੱਚ ਪਾਰਲੀਮੈਂਟ ਦਾ ਜਿਹੜਾ ਬੁਲੇਟਿਨ ਆ ਉਹਦੇ ਵਿੱਚ ਤਾਂ ਛਪਦਾ ਹੈਗਾ। ਇਹ ਤਾਂ ਸਿਰਫ ਸਟੇਟਮੈਂਟ ਆ। ਇਹ ਕਹਿੰਦੇ ਜੀ ਯੂ ਟਰਨ ਮਾਰ ਲਈ, ਇਹ ਤਾਂ ਗੱਡੀ ਉਹਨਾਂ ਨੇ ਤਿਆਰ ਰੱਖੀ ਆ, ਹੁਣ ਨਹੀਂ ਲਿਆਉਣਗੇ, ਹੋਰ ਛੇ ਮਹੀਨਿਆਂ ਤੇ ਲਿਆਉਣਗੇ। ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਹਨਾਂ ਨੇ ਕਿਸਾਨਾਂ ਨਾਲ ਗੱਲ ਕੀਤੀ ਸੀ, ਉਦੋਂ ਕਿਹਾ ਸੀ ਵੀ ਅਸੀਂ ਇਲੈਕਟ੍ਰਿਸਿਟੀ ਜਿਹੜਾ ਅਮੈਂਡਮੈਂਟ ਬਿੱਲ ਆ ਉਹ ਸਾਰੀਆਂ ਸਟੇਕ ਹੋਲਡਰਸ ਨੂੰ ਇਨਵੋਲਵ ਕਰਕੇ ਹੀ ਲਿਆਵਾਂਗੇ, ਲੇਕਿਨ ਇਸ ਆਉਣ ਵਾਲੇ ਸਦਨ ਦੇ ਵਿੱਚ ਉਹ ਆ ਰਿਹਾ ਹੈਗਾ। ਸੋ ਇਸ ਕਰਕੇ ਇਹ ਸਿਰਫ ਤੇ ਸਿਰਫ ਟਾਈਮ ਬਾਏ ਕਰਦੇ ਆ, ਟੈਸਟਿੰਗ ਕਰਦੇ ਰਹਿੰਦੇ ਆ ਔਰ ਉਹਦੇ ਤੋਂ ਬਾਅਦ ਫਿਰ ਇਹ ਜਿਹੜੇ ਬਿੱਲ ਲੈ ਕੇ ਆਉਂਦੇ ਤਾਂ ਕਿ ਪੰਜਾਬ ਨੂੰ ਜਿਹੜਾ ਕਮਜ਼ੋਰ ਕੀਤਾ ਜਾਵੇ। ਲੇਕਿਨ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਐਕਚੁਅਲ ਸਪਿਰਿਟ ਹੈ ਉਹ ਠੀਕ ਆ ਸਮਾਗਮ ਤਾਂ, ਬਟ ਉਹਦੇ ਤੋਂ ਅੱਗੇ ਜਿਹੜੀ ਉਹ ਸਪਿਰਿਟ ਹੈ ਉਹਦੇ ਤੇ ਸਾਨੂੰ ਖੜੇ ਹੋਣ ਦੀ ਜ਼ਰੂਰਤ ਹੈ, ਲੱਤ ਲਾ ਕੇ ਖੜੇ ਹੋਣ ਦੀ ਜ਼ਰੂਰਤ ਹੈ। ਆ ਜਿਹੜੀ ਸਾਰੀ ਡਰਾਮੇਬਾਜ਼ੀ, ਇਹ ਬੇਸਿਕਲੀ ਕਈ ਵਾਰੀ ਸਿਰਫ ਡਰਾਮੇਬਾਜ਼ੀ ਤੇ ਅਖਬਾਰਾਂ ਤੱਕ ਹੀ ਗੱਲ ਜਿਹੜੀ ਉਹ ਰਹਿ ਜਾਂਦੀ ਹੈ।